ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ। ਮੈਂ ਡਿੱਗ ਪਿਆ ਸੀ, ਚਮਕੌਰ ਨੂੰ ਪਤਾ ਕਿੰਨਾ ਇੱਥੇ ਖੰਜਰ ਵੱਜੇ, ਇਹਨੇ ਵੇਖਿਆ ਸਾਰਾ।
ਤਰਨਤਾਰਨ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਇੱਕ ਪਾਠੀ ਸਿੰਘ ਦੇ ਵੱਲੋਂ ਦੂਜੇ ਪਾਠੀ ਸਿੰਘ ਦਾ ਕਤਲ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਸੋਲਾਂ ਸਾਲਾਂ ਦਾ ਵਿਦਿਆਰਥੀ ਹੈ ਜੋ ਪਾਠੀ ਸਿੰਘ ਦੇ ਵਜੋਂ ਡਿਊਟੀ ਕਰਦਾ ਸੀ, ਇਸ ਦੀ ਹੱਤਿਆ ਕਰ ਦਿੱਤੀ ਗਈ ਹੈ। ਦਰਅਸਲ ਇਹ ਆਪਣੇ ਭਰਾ ਦੇ ਨਾਲ ਇੱਕ ਪਾਠੀ ਸਿੰਘ ਦੇ ਘਰੋਂ ਆਪਣੇ ਪੈਸੇ ਲੈਣ ਗਿਆ ਸੀ ਤੇ ਦੂਜੇ ਪਾਠੀ ਸਿੰਘ ਦੇ ਵੱਲੋਂ ਮਨਪ੍ਰੀਤ ਅਤੇ ਉਸਦੇ ਭਰਾ ਤੇ ਹਮਲਾ ਕਰ ਦਿੱਤਾ ਗਿਆ। ਇਹ ਪੂਰਾ ਮਾਮਲਾ ਤਰਨਤਾਰਨ ਦੇ ਇੱਕ ਪਿੰਡ ਦਾ ਹੈ, ਜਿੱਥੇ ਇੱਕ ਪਾਠੀ ਸਿੰਘ ਦੇ ਵੱਲੋਂ ਪੈਸੇ ਲੈਣ ਆਏ ਦੂਜੇ ਪਾਠੀ ਸਿੰਘ ਤੇ ਖੰਜਰ ਨਾਲ ਵਾਰ ਕੀਤਾ ਗਿਆ ਤੇ ਉਸ ਦੀ ਮੌਤ ਹੋ ਗਈ। ਮਨਪ੍ਰੀਤ ਸਿੰਘ ਦੇ ਭਰਾ ਤੇ ਵੀ ਹਮਲਾ ਕੀਤਾ ਗਿਆ ਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਹੈ। ਦੱਸਿਆ ਗਿਆ ਹੈ ਕਿ ਦੋ ਹਜ਼ਾਰ ਦੇ ਪਿੱਛੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ।
ਗਏ ਹਾਂ ਖੰਜਰ ਲੈਣ ਤੇ ਉਹਨੇ ਅੱਗੋਂ ਪੈਸੇ ਵੀ ਲੈਣੇ ਸੀ ਉੱਥੋਂ ਤੇ ਉਹਨੇ ਖੰਜਰ ਮਾਰਤਾ ਮੇਰੇ ਭਰਾ ਦੇ। ਪਹਿਲਾਂ ਮੇਰੇ ਮਾਰਿਆ ਇੱਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਅਹ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਗਾੜੀ ਆਇਆ, ਪਹਿਲਾਂ ਉਹਦੇ ਮਾਰਨ ਲੱਗਾ, ਮੈਂ ਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ। ਮੈਂ ਤੇ ਉੱਥੇ ਡਿੱਗ ਪਿਆ ਸੀ, ਚਮਕੌਰ ਨੇ ਵੇਖਿਆ।
ਤੇ ਝਗੜਾ ਕਿਹੜੀ ਗੱਲ ਦਾ?
ਮਾਇਆ ਦਾ ਤੇ ਕ- ਦਾਤਰੇ ਦਾ।
ਮਾਇਆ ਕਾਹਦੀ ਸੀ?
ਖੰਜਰ ਉਹ ਖ- ਖੰਜਰ ਚੁੱਕ ਕੇ ਲੈ ਗਿਆ, ਖੰਜਰ ਚੁੱਕ ਕੇ ਲੈ ਗਿਆ ਸੀ, ਘਰੋਂ ਲੈ ਗਿਆ ਸੀ।
ਪਾਠਾਂ ਦੀ ਮਾਇਆ ਸੇਵਾ ਸੀ।
ਮੈਂ ਡਿੱਗ ਪਿਆ ਸੀ, ਚਮਕੌਰ ਨੂੰ ਪਤਾ ਕਿੰਨਾ ਇੱਥੇ ਖੰਜਰ ਵੱਜੇ, ਇਹਨੇ ਵੇਖਿਆ ਸਾਰਾ।
ਗੱਲਬਾਤ ਕੋਈ ਨਹੀਂ, ਬੱਚੇ ਆ ਸਾਡੇ ਨਾ, ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਅਖੰਡ ਪਾਠਾਂ ਦੀ ਡਿਊਟੀਆਂ ਦੀ। ਉਹ ਪੈਸੇ ਲੈਣ ਵਾਸਤੇ ਆਏ ਆ, ਅਹ ਬਾਬਾ ਸ਼ਰਾ ਸਿੰਘ ਦੇ ਗੁਰਦੁਆਰੇ ਗ੍ਰੰਥੀ ਸਿੰਘ ਆ, ਉਹਦੇ ਬੇਟੇ ਕੋਲੋਂ ਵੀ ਅਖੰਡ ਪਾਠੀ ਇਕੱਠੇ ਪਾਠ ਕਰਦੇ ਤੇ ਉਹਨੇ ਇਹਨਾਂ ਦੇ ਗਲ ਪੈ ਗਿਆ ਬੱਚਿਆਂ ਦੇ ਤੇ ਉਹ ਪਹਿਲਾਂ ਤੇ ਮਾਰਿਆ ਉਹ ਜਿਹੜਾ ਰਗੜਾ ਲਾਉਣ ਵਾਲਾ ਸ- ਹੁੰਦਾ ਡੰਡਾ ਸਲੋਤਰ ਜਿਹਨੇ ਉਹ ਮਾਰਿਆ। ਉਹ ਛੋਟੇ ਦੇ ਮਾਰਨ ਪਿਆ, ਇਹਦੇ ਵੱਡਾ ਗਲੀ ਹੋਇਆ, ਇਹਦੇ ਵੱਜਾ ਸਿਰ 'ਚ ਤੇ ਫਿਰ ਉਹਨੇ ਛੋਟੇ ਦੇ ਕੋਈ ਖੰਜਰ ਮਾਰਿਆ, ਸਿੱਧਾ ਦਿਲ ਤੇ ਵੱਜਾ, ਬੜਾ ਵਹਿ ਗਿਆ ਇੱਥੋਂ, ਹੁਣ ਤੱਕ ਉਹਦੀ ਡੈਥ ਹੋ ਗਈ।
ਤੇ ਜਿਹਨਾਂ ਦੀ ਡੈਥ ਹੋਈ, ਉਹਨਾਂ ਦਾ ਨਾਮ ਕੀ ਸੀ?
ਉਹਦਾ ਮਨਪ੍ਰੀਤ ਸਿੰਘ, ਭਤੀਜਾ ਹੀ ਮੇਰਾ, ਉਹ ਭਰਾ ਦਾ ਬੇਟਾ।
ਕਿਹੜੇ ਪਿੰਡ ਦਾ ਸੀ ਜੀ?
ਗੁਰਪਾਲ ਸਿੰਘ।
ਤੇ ਕਿੰਨੀ ਉਮਰ ਕਿੰਨੀ ਉਹਨਾਂ ਦੀ?
ਉਹਦੀ ਉਮਰ ਦੀ ਦਸਵੀਂ ਚ ਪੜ੍ਹਦਾ, ਬਾਬਾ ਖੜਕ ਸਿੰਘ ਸਕੂਲ ਪੜ੍ਹਦਾ ਜੋ, ਹਾਂ, ਦਸਵੀਂ ਕਲਾਸ।
ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ?
ਉਹਦਾ ਨਾਂ ਸ਼ੁਭ ਕਰਨ ਕਿ ਸ਼ੁਭ ਕਰਮ ਦੇ ਤਰ੍ਹਾਂ ਦਾ ਦੱਸਦੇ।
ਉਹ ਕਿਹੜੇ ਪਿੰਡ ਦਾ ਸੀ?
ਉਹ ਪਿੱਛੋਂ ਪਲਾਸੌਰ ਦੇ ਆ ਤੇ ਇੱਥੇ ਬਾਬੇ ਅਸ਼ਰਾ ਸਿੰਘ ਦੇ ਗੁਰਦੁਆਰੇ ਗੋਲਵੜ ਗ੍ਰੰਥੀ ਸਿੰਘ, ਉਹਦਾ ਪਿਓ ਵੀ ਤੇ ਮੁੰਡਾ।